ਜ਼ਮੀਨ ਜਾਇਦਾਦ ਅਤੇ ਕਿਰਾਏ ਦੇ ਮਕਾਨਾਂ ਦੇ ਸੌਦੇ ਕਰਵਾਉਂਦੇ ਹੋਏ ਨੂੰ ਜਦੋਂ ਲੋਕ ਦਲਾਲ ਆਖ ਸੰਬੋਧਨ ਹੁੰਦੇ ਤਾਂ ਬਿਲਕੁਲ ਵੀ ਚੰਗਾ ਨਾ ਲੱਗਿਆ ਕਰਦਾ। ਚੰਡੀਗੜ੍ਹੋਂ ਬਦਲ ਕੇ ਆਏ ਇੱਕ ਪਰਿਵਾਰ ਨੇ ਪਹਿਲਾਂ ਹੀ ਆਖ ਦਿੱਤਾ ਸੀ ਕਿ ਅੱਠ ਹਜ਼ਾਰ ਮਹੀਨੇ ਤੋਂ ਵੱਧ ਦੀ ਗੁੰਜਾਇਸ਼ ਹੈਨੀ। ਹੁਣ ਇੰਨੇ ਘੱਟ ਕਿਰਾਏ ਲਈ ਨੁੱਕਰ ਵਾਲੀ ਬੀਜੀ ਦਾ ਘਰ ਹੀ ਬਚਿਆ ਸੀ। ਪਰ ਜਦੋਂ ਬੀਜੀ ਨਾਲ ਅੱਠ ਹਜ਼ਾਰ ਕਿਰਾਏ ਦੀ ਗੱਲ ਕੀਤੀ ਤਾਂ ਗੁੱਸੇ ਵਿੱਚ ਆਉਂਦੀ ਹੋਈ ਨੇ ਸਾਫ਼-ਸਾਫ਼ ਆਖ ਦਿੱਤਾ ਕਿ ਦਸ ਹਜ਼ਾਰ ਤੋਂ ਇੱਕ ਪੈਸਾ ਵੀ ਘੱਟ ਨੀ ਹੋਵੇਗਾ। ਇੰਨੇ ਵੱਡੇ ਘਰ ਵਿੱਚ ਕੱਲੀ ਰਹਿੰਦੀ ਸੱਤਰ ਕੁ ਸਾਲ ਦੀ ਉਹ ਬੀਜੀ ਸੁਭਾਅ ਬਹੁਤ ਹੀ ਜ਼ਿਆਦਾ ਸਖ਼ਤ ਸੀ, ਉੱਤੋਂ ਕਿਰਾਏਦਾਰਾਂ ਲਈ ਢੇਰ ਸਾਰੀਆਂ ਸ਼ਰਤਾਂ। ਕੋਈ ਘੱਟ ਹੀ ਟਿਕਦਾ ਸੀ। ਲੋਕਾਂ ਲੜਾਕੀ ਨਾਮ ਰੱਖਿਆ ਹੋਇਆ ਸੀ ਉਸਦਾ। ਕੱਲਾ-ਕੱਲਾ ਪੁੱਤ ਪਰਿਵਾਰ ਸਮੇਤ ਕੈਨੇਡਾ ਪ੍ਰਵਾਸ ਮਾਰ ਗਿਆ ਮਗਰੋਂ ਹੋਰ ਵੀ ਜ਼ਿਆਦਾ ਚਿੜਚਿੜੀ ਹੋ ਗਈ ਸੀ। ਉਸ ਦਿਨ ਡਰਦੇ-ਡਰਦੇ ਨੇ ਉਸਦਾ ਘਰ ਵਿਖਾਇਆ, ਨਾਲ ਹੀ ਪਰਿਵਾਰ ਦੇ ਮੁਖੀ ਨੂੰ ਇਹ ਵੀ ਦੱਸ ਦਿੱਤਾ ਕਿ ਦਸ ਹਜ਼ਾਰ ਤੋਂ ਘੱਟ ਗੱਲ ਨਹੀਂ ਬਣਨੀ। ਬਾਹਰ ਨੂੰ ਤੁਰਨ ਲੱਗਿਆ ਤਾਂ ਬੀਜੀ ਨੇ ਵਾਜ ਮਾਰ ਲਈ, ਆਖਣ ਲੱਗੀ, "ਜਾ ਪੁੱਤਰਾ, ਮੇਰੇ ਵੱਲੋਂ ਹਾਂ ਕਰ ਦੇ ਅੱਠ ਹਜ਼ਾਰ ਦੇ ਹਿਸਾਬ ਨਾਲ, ਭਾਵੇਂ ਕੱਲ੍ਹ ਨੂੰ ਸਾਮਾਨ ਲੈ ਆਉਣ, ਕੋਈ ਐਡਵਾਂਸ ਵੀ ਨਹੀਂ ਚਾਹੀਦਾ, ਤੇਰਾ ਕਮਿਸ਼ਨ ਵੀ ਡੇਢ ਗੁਣਾ।" ਮੈਨੂੰ ਆਪਣੇ ਕੰਨਾਂ 'ਤੇ ਇਤਬਾਰ ਜਿਹਾ ਨਾ ਆਵੇ, ਇਹ ਬੀਜੀ ਨੂੰ ਕੀ ਹੋ ਗਿਆ, ਅੱਠ ਹਜ਼ਾਰ 'ਤੇ ਕਿੱਦਾਂ ਮੰਨ ਗਈ। ਮੈਨੂੰ ਸ਼ਸ਼ੋਪੰਜ ਵਿੱਚ ਪਏ ਹੋਏ ਨੂੰ ਵੇਖ ਹੱਸਦੀ ਹੋਈ ਆਖਣ ਲੱਗੀ, "ਵੇ ਕਮਲਿਆ, ਤੂੰ ਵੇਖਿਆ ਨੀ, ਨਿੱਕੇ-ਨਿੱਕੇ ਫੁੱਲਾਂ ਵਰਗੇ ਮਲੂਕੜੇ ਜਿਹੇ ਦੋ ਬਾਲ ਕਿੱਦਾਂ ਖੇਡੇ ਲੱਗੇ ਹੋਏ ਸਨ, ਪਤਾ ਨਹੀਂ ਵਿਚਾਰਿਆਂ ਦੇ ਪਿਓ ਨੂੰ ਕਿੰਨੀ ਤਨਖ਼ਾਹ ਮਿਲਦੀ ਹੋਣੀ ਐ। ਮੈਨੂੰ ਬੁੱਢੀ ਨੂੰ ਜੇ ਦੋ ਘੱਟ ਵੀ ਮਿਲ ਜਾਣ ਤਾਂ ਵੀ ਕੋਈ ਫ਼ਰਕ ਨੀ ਪੈਣਾ। ਘੱਟੋ-ਘੱਟ ਚਿਰਾਂ ਤੋਂ ਸੁੰਬੇ ਹੋ ਗਏ ਇਸ ਵਿਹੜੇ ਵਿੱਚ ਸਾਂ ਦਿਹਾੜੀ ਰੌਣਕ ਤੇ ਲੱਗੀ ਰਿਹਾ ਕਰੂ।" ਨਾਲ ਹੀ ਝੁਰੜੀਆਂ ਵਾਲੇ ਰੇਗਿਸਤਾਨ ਵਿੱਚ ਸੁੰਨੀਆਂ ਜਿਹੀਆਂ ਦੋ ਅੱਖੀਆਂ ਵਿੱਚੋਂ ਉਮੀਦ ਨਾਮ ਦਾ ਖ਼ੂਬਸੂਰਤ ਚਸ਼ਮਾ ਹੁਣ ਬਸੰਤ ਬਹਾਰ ਬਣ ਵਹਿ ਤੁਰਿਆ ਸੀ। ਖੁਸ਼ੀ ਦੀ ਇਹ ਖ਼ਬਰ ਦੱਸਣ ਭੱਜ ਕੇ ਬਾਹਰ ਨੂੰ ਆਇਆ ਤਾਂ ਅੱਗੋਂ ਉਹ ਦੋਵੇਂ ਜੀਅ ਪਹਿਲਾਂ ਹੀ ਫ਼ੈਸਲਾ ਕਰ ਆਖਣ ਲੱਗੇ ਕਿ ਸਾਨੂੰ ਇਹ ਘਰ ਦਸ ਹਜ਼ਾਰ ਵਿੱਚ ਵੀ ਪਸੰਦ ਏ। ਦੁਚਿੱਤੀ ਵਿੱਚ ਸਾਂ ਕਿ ਕਿੱਦਾਂ ਦੱਸਾਂ ਕਿ ਬੀਜੀ ਤਾਂ ਅੱਠ ਹਜ਼ਾਰ ਵਿੱਚ ਹੀ ਮੰਨ ਗਈ ਏ। ਇਸ ਤੋਂ ਪਹਿਲਾਂ ਕਿ ਮੇਰੇ ਮੂੰਹੋਂ ਕੋਈ ਗੱਲ ਨਿਕਲਦੀ, ਉਹਨਾਂ ਦੋਨਾਂ ਨੇ ਇੰਨੀ ਗੱਲ ਆਖ ਮੈਨੂੰ ਹਮੇਸ਼ਾ ਲਈ ਚੁੱਪ ਕਰਾ ਦਿੱਤਾ ਕਿ ਭਾਜੀ, ਅੱਜ-ਕੱਲ੍ਹ ਕਿਰਾਏ ਦੇ ਘਰਾਂ ਵਿੱਚ ਮੁਫ਼ਤ ਦੀਆਂ ਮਾਵਾਂ-ਦਾਦੀਆਂ ਕਿੱਥੇ ਲੱਭਦੀਆਂ ਨੇ, ਅਸਾਂ ਦੋਹਾਂ ਕੰਮ 'ਤੇ ਹੋਏ ਕਰਨਾ, ਸਕੂਲੋਂ ਮੁੜਦੇ ਅਵਾਣਿਆਂ ਨੂੰ ਘੱਟੋ-ਘੱਟ ਖੁੱਲ੍ਹਾ ਬੂਹਾ ਤੇ ਮਿਲਿਆ ਕਰੂ। ਸੱਚ ਜਾਣਿਓ ਦੋਸਤੋ, ਜ਼ਿੰਦਗੀ ਦਾ ਸ਼ਾਇਦ ਇਹ ਪਹਿਲਾ ਐਸਾ ਸੌਦਾ ਸੀ ਜਿੱਥੇ ਡੇਢ ਗੁਣਾ ਦਲਾਲੀ ਦੇ ਨਾਲ-ਨਾਲ ਢੇਰ ਸਾਰਾ ਰੂਹ ਦਾ ਸਕੂਨ ਅਤੇ ਹੋਰ ਵੀ ਕਿੰਨਾ ਕੁਝ ਮੁਫ਼ਤ ਵਿੱਚ ਹੀ ਮਿਲ ਗਿਆ। Harpreet Singh Jwandha. ਸੋ ਦੋਸਤੋ, ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।